ਹੈਲੋ ਦੋਸਤੋ, welcome to back my channel. ਦੋਸਤੋ, ਤੁਹਾਡੀ ਕਿਰਪਾ ਦੇ ਨਾਲ ਮੇਰੇ ਸਾਢੇ ਤਿੰਨ ਹਜ਼ਾਰ ਸਬਸਕ੍ਰਾਈਬਰ ਹੋ ਗਏ ਆ। ਉਹ ਜੇ ਆ ਥੱਲੇ ਹੁੰਦੇ ਆ ਤਾਂ ਉਹਨਾਂ ਨੂੰ ਆਪਾਂ ਲੰਗਰ ਛਕਾਉਣ ਲੱਗੇ, ਨਾਲੇ ਸ਼ਹੀਦੀ ਦਿਹਾੜੇ ਚੱਲਦੇ ਪਏ ਆ, ਉਹਦੇ ਸਮਰਥ ਦੇ ਵਿੱਚ ਆਪਾਂ ਉਹਨਾਂ ਨੂੰ ਲੰਗਰ ਛਕਾਉਣ ਲੱਗੇ। ਆਓ ਹੁਣ ਆਪਾਂ ਉਹਨਾਂ ਨੂੰ ਲੰਗਰ ਛਕਾਈਏ।
ਦੋਸਤੋ, ਇੱਕ ਬਣਾਏ ਆਪਾਂ ਲੂਣ ਵਾਲੇ ਚੌਲ, ਤੁਸੀਂ ਦੇਖ ਸਕਦੇ ਹੋ, ਨਾਲ ਕੜੀ ਆ, ਨਾਲ ਕੜਾਹ ਪ੍ਰਸ਼ਾਦ ਆ, ਪ੍ਰਸ਼ਾਦੇ ਨਾਲ ਬਿਸਕੁਟ ਆ, ਤੁਸੀਂ ਦੇਖ ਸਕਦੇ ਹੋ। ਬੱਚੇ ਆ ਗਏ ਆ, ਹੁਣ ਆਪਾਂ ਬੱਚਿਆਂ ਨੂੰ ਲੰਗਰ ਪਾ ਕੇ ਦੇਣ ਲੱਗੇ ਆ। ਤੁਸੀਂ ਦੇਖ ਸਕਦੇ ਹੋ ਲੂਣ ਵਾਲੇ ਚੌਲ ਤੇ ਕੜੀ ਪਾ ਲਈ ਆ, ਚੌਲ ਪਾ ਲਏ ਆ, ਹੁਣ ਕੜੀ ਪਾਣੀ ਆ, ਕੜੀ ਪਾਈ ਆ, ਹੁਣ ਪ੍ਰਸ਼ਾਦ ਪਾਇਆ, ਨਾਲ ਦੋ ਦੋ ਪ੍ਰਸ਼ਾਦੇ ਦੋਸਤੋ ਆਪਾਂ ਦੇਈ ਜਾਣੇ ਆ। ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਕਰਨਾ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਫਿਰ ਦੋਸਤੋ ਆਪਾਂ ਚੌਲ ਪਾਉਣ ਲੱਗੇ ਆ। ਇਹ ਸਾਡੇ ਦੋਸਤੋ ਸੁਸਾਇਟੀ ਦੇ ਵਿੱਚ ਹੁੰਦੇ ਬੱਚੇ, ਜਿੱਦਾਂ ਕਬਾੜ ਇਕੱਠੀ ਕਰਦੇ ਆ, ਤਾਂ ਆਪਾਂ ਸੋਚਿਆ ਸ਼ਹੀਦੀ ਦਿਹਾੜੇ ਆਏ ਆ ਤੇ ਆਪਾਂ ਇਹਨਾਂ ਬੱਚਿਆਂ ਨੂੰ ਪ੍ਰਸ਼ਾਦਾ ਛਕਾ ਦਈਏ। ਹੁਣ ਦੋਸਤੋ ਆਪਾਂ ਉਹਨਾਂ ਕਿਹਾ ਬੋਲੋ ਨਾ। Channel like, share, comment, subscribe ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਕਰਨਾ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਤੇ ਦੋਸਤੋ ਤੁਹਾਡਾ ਬਹੁਤ ਬਹੁਤ ਧੰਨਵਾਦ ਜਿਹੜਾ ਤੁਸੀਂ ਸਬਸਕ੍ਰਾਈਬਰ ਮੇਰੇ ਤਿੰਨ ਹਜ਼ਾਰ ਪੰਜ ਸੌ ਸਬਸਕ੍ਰਾਈਬਰ ਹੋ ਗਏ, ਤੁਹਾਡਾ ਬਹੁਤ ਬਹੁਤ ਧੰਨਵਾਦ। ਦੋਸਤੋ ਬਹੁਤ ਜ਼ਿਆਦਾ ਤੁਹਾਡਾ ਧੰਨਵਾਦ ਆ। ਦੋਸਤੋ ਪੁਰਾਣੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਹੁਣ ਆਪਾਂ ਬੱਚਿਆਂ ਨੂੰ ਥਾਲੀਆਂ ਦੇ ਦਿੱਤੀਆਂ ਆ, ਤੁਸੀਂ ਦੇਖ ਸਕਦੇ ਹੋ ਇੱਕ ਇੱਕ ਬੱਚਾ ਆਪੇ ਆ ਕੇ ਪਵਾਈ ਜਾ ਰਿਹਾ ਆ। ਨਾਲ ਨਾਲ ਆਪਾਂ ਲੂਣ ਵਾਲੇ ਚੌਲ, ਕੜੀ, ਪ੍ਰਸ਼ਾਦ ਨਾਲ ਪ੍ਰਸ਼ਾਦੇ ਰੱਖੀ ਜਾ ਰਹੇ, ਤੁਸੀਂ ਦੇਖ ਸਕਦੇ ਹੋ। ਲੂਣ ਵਾਲੇ ਚੌਲ, ਕੜੀ ਨਾਲ ਪ੍ਰਸ਼ਾਦੇ। ਦੋਸਤੋ ਸ਼ਹੀਦੀ ਦਿਹਾੜੇ ਵੀ ਚੱਲ ਰਹੇ ਆ, ਤੁਹਾਨੂੰ ਪਤਾ ਹੀ ਆ। ਦੋਸਤੋ ਆਪਾਂ ਪਹਿਲਾਂ ਬੱਚਿਆਂ ਨੂੰ ਪੁੱਛਿਆ ਤੁਸੀਂ ਕੀ ਖਾਣਾ, ਉਹ ਕਹਿੰਦੇ ਭਾਜੀ ਲੂਣ ਵਾਲੇ ਚੌਲ ਤੇ ਨਾਲ ਕੜੀ ਨਾਲ ਪ੍ਰਸ਼ਾਦੇ। ਆਪਾਂ ਬੱਚਿਆਂ ਨੂੰ ਫਿਰ ਮੈਂ ਮੰਮਾ ਨੂੰ ਕਿਹਾ ਤੁਸੀਂ ਬਣਾ ਦਿਓ, ਮੰਮਾ ਨੇ ਬਣਾਤੇ। ਦੋਸਤੋ ਬੱਚੇ ਵਾਰੀ ਵਾਰੀ ਸਿਰ ਆਈ ਜਾ ਰਹੇ ਆ, ਚੌਲ, ਕੜੀ, ਪ੍ਰਸ਼ਾਦੇ ਪਾਈ ਜਾ ਰਹੇ ਆ। ਬਿਸਕੁਟ ਆਪਾਂ ਦੇਣੇ ਆ ਆਖਰੀ ਦੇ ਵਿੱਚ। ਦੇਖ ਸਕਦੇ ਹੋ ਅੱਧੇ ਬੱਚੇ ਛਕ ਵੀ ਰਹੇ ਆ ਪ੍ਰਸ਼ਾਦਾ। ਕੋਈ ਬੱਚੇ ਮਿਰਚਾਂ ਦੋਸਤੋ ਆਪਣੇ ਕੋਲੋਂ ਵੀ ਲੈ ਕੇ ਆਏ ਆ।
ਦੇਖ ਸਕਦੇ ਹੋ ਹੁਣ ਆਪਾਂ ਚੌਲ, ਕੜੀ, ਪ੍ਰਸ਼ਾਦੇ ਪਾ ਕੇ ਦੇਈ ਜਾ ਰਹੇ, ਬੱਚੇ ਪ੍ਰਸ਼ਾਦਾ ਛਕ ਰਹੇ ਆ। ਦੋਸਤੋ, ਜਿਹੜੀਆਂ ਆਪਣੀਆਂ ਪੁਰਾਣੀਆਂ ਵੀਡੀਓ ਜ਼ਰੂਰ ਦੇਖਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। ਦੋਸਤੋ, ਜ਼ਰੂਰ ਦੇਖਿਆ ਕਰੋ ਪੁਰਾਣੀਆਂ ਵੀਡੀਓ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਕਿਹੋ ਜਿਹੀਆਂ ਲੱਗੀਆਂ। Channel like, share, comment, subscribe ਜ਼ਰੂਰ ਕਰਨਾ, ਬੈਲ ਆਈਕਨ ਜ਼ਰੂਰ ਕਰਨਾ, ਸਾਡੀ ਨਵੀਂ ਵੀਡੀਓ ਤੁਹਾਡੇ ਤੱਕ ਜ਼ਰੂਰ ਪਹੁੰਚ ਸਕੇ। ਦੋਸਤੋ, ਬੱਚੀ ਬਹੁਤ ਪਿਆਰੀ ਲੱਗੀ ਹੈ, ਤੁਸੀਂ ਦੇਖ ਸਕਦੇ ਹੋ ਨਿੱਕੀ ਜਿਹੀ ਆ। ਆਪਾਂ ਦੋਸਤੋ ਕੜੀ, ਲੂਣ ਵਾਲੇ ਚੌਲ, ਪ੍ਰਸ਼ਾਦੇ ਬੱਚਿਆਂ ਨੂੰ ਪਾ ਕੇ ਦੇ ਰਹੇ ਹਾਂ, ਤੁਸੀਂ ਦੇਖ ਸਕਦੇ ਹੋ। ਤੇ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ। ਦੋਸਤੋ, ਤੁਸੀਂ ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ, ਤੁਸੀਂ ਦੇਖ ਸਕਦੇ ਹੋ। ਦੋਸਤੋ, ਬੱਚਿਆਂ ਨੂੰ ਪ੍ਰਸ਼ਾਦਾ ਪਾਤਾ, ਹੁਣ ਆਪਾਂ ਦੇਣ ਲੱਗੇ ਹਾਂ ਚਮਚੇ। ਦੋਸਤੋ, ਚਮਚਿਆਂ ਦਾ ਪੈਕਟ ਖੁੱਲ੍ਹਦਾ ਨਹੀਂ ਪਿਆ, ਹੁਣ ਖੁੱਲ੍ਹ ਗਿਆ। ਹੁਣ ਆਪਾਂ ਇੱਕ ਇੱਕ ਚਮਚਾ ਦੇ ਰਹੇ ਹਾਂ ਬੱਚਿਆਂ ਨੂੰ, ਤੁਸੀਂ ਦੇਖ ਸਕਦੇ ਹੋ। ਦੋਸਤੋ, ਇਹ ਨਿੱਕੀ ਜਿਹੀ ਬੱਚੀ ਬਹੁਤ ਪਿਆਰੀ ਆ, ਤੁਸੀਂ ਦੇਖ ਸਕਦੇ ਹੋ ਤੁਸੀਂ। ਤਾਂ ਵੀਡੀਓ ਬਣਾਉਂਦਿਆਂ ਕੋਈ ਵੀ ਗਲਤੀ ਹੁੰਦੀ ਮਾਫ ਕਰਿਓ। ਬੱਚਿਆਂ ਦਾ ਧਿਆਨ ਦੋਸਤੋ ਪਤੰਗਾਂ ਵੱਲ ਵੀ ਆ, ਉੱਪਰ ਪਤੰਗ ਉੱਡਦੇ ਪਏ ਆ। ਦੋਸਤੋ, ਹੁਣ ਬੱਚਿਆਂ ਨੂੰ ਆਪਾਂ ਚੌਲ ਪਾ ਕੇ ਲੱਗੇ ਆ, ਤੁਸੀਂ ਦੇਖ ਸਕਦੇ ਹੋ। ਬੱਚੇ ਕਹਿੰਦੇ ਜਿਸ ਜਿੰਨੀ ਜਿੰਨੀ ਕੁਆਂਟੀਟੀ ਬੱਚੇ ਕਹਿੰਦੇ ਉਨੇ ਉਨੇ ਆਪਾਂ ਪਾਈ ਜਾ ਰਹੇ ਆ, ਤੁਸੀਂ ਦੇਖ ਸਕਦੇ ਹੋ। ਇਹ ਦੋਸਤੋ, ਉਹਨਾਂ ਨੇ ਡਾਲਰ ਵੀ ਰੱਖੇ, ਤੁਸੀਂ ਦੇਖ ਸਕਦੇ ਬੱਚਿਆਂ ਨੇ ਆਪਣੇ ਕੋਲ। ਦੋਸਤੋ, ਇੱਥੇ ਮੁੰਡੇ ਵੀਡੀਓ ਬਣਾਉਣ ਆਉਂਦੇ ਸਾਡੀ ਸੁਸਾਇਟੀ ਦੇ ਵਿੱਚ, ਤੋਂ ਵੀਡੀਓ ਬਣਾਉਂਦੇ ਆ, ਤੋਂ ਡਾਲਰਾਂ ਨਾਲ ਬਣਾਉਂਦੇ, ਤੋਂ ਖਿਲਾਰ ਜਾਂਦੇ, ਬੱਚੇ ਚੱਕ ਲੈਂਦੇ ਆ। ਉਹ ਨਕਲੀ ਡਾਲਰ ਹੁੰਦੇ ਦੋਸਤੋ। ਦੋਸਤੋ, ਜਿਸ ਜਿਸ ਹਿਸਾਬ ਨਾਲ ਬੱਚੇ ਕਹਿ ਰਹੇ ਉਸ ਹਿਸਾਬ ਨਾਲ ਆਪਾਂ ਪਾਈ ਜਾ ਰਹੇ ਹਾਂ ਚੌਲ। ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਦੋਸਤੋ, ਹੁਣ ਆਪਾਂ ਪਾਉਣ ਲੱਗੇ ਹਾਂ ਕੜੀ।
ਦੋਸਤੋ, ਹੁਣ ਬੱਚਿਆਂ ਨੂੰ ਆਪਾਂ ਪਾਉਂਦੇ ਕੜੀ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਦੇਖ ਸਕਦੇ ਹੋ ਤੁਸੀਂ ਦੋਸਤੋ, ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਦੋਸਤੋ, ਇਹ ਬਹੁਤ ਪਿਆਰੇ ਬੱਚੇ ਆ, ਸਾਡੀ ਸੁਸਾਇਟੀ ਦੇ ਵਿੱਚ ਹੀ ਖੇਡਦੇ ਰਹਿੰਦੇ, ਪਤੰਗ ਉਡਾਉਂਦੇ ਰਹਿੰਦੇ ਆ। ਕਈਆਂ ਦਾ ਹਲੇ ਵੀ ਦੋਸਤੋ ਧਿਆਨ ਜਿਹੜਾ ਪਤੰਗਾਂ ਵੱਲ ਆ। ਦੇਖ ਸਕਦੇ ਉਹਨਾਂ ਨੇ ਡਾਲਰ ਵੀ ਕੋਲ ਰੱਖੇ ਆਪਣੇ। ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਨਿੱਕੀ ਜਿਹੀ ਬੱਚੀ ਦੋਸਤੋ ਬਹੁਤ ਪਿਆਰੀ ਲੱਗਦੀ ਪਈ ਆ। ਦੇਖ ਸਕਦੇ ਉਹਨਾਂ ਨੇ ਦੋਸਤੋ ਮਿਰਚਾਂ ਵੀ ਆਪਣੇ ਕੋਲੋਂ ਲਿਆਂਦੀਆਂ, ਮਿਰਚਾਂ ਵੀ, ਬਿਸਕੁਟ ਆਪਣੇ ਆ ਟਾਈਗਰ ਆ, ਤੁਸੀਂ ਦੇਖ ਸਕਦੇ ਹੋ। ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਦੋਸਤੋ, ਮੈਂ ਤੁਹਾਡਾ ਤਹਿ ਦਿਲੋਂ ਧੰਨਵਾਦ ਕਰਦਾ, ਤੁਸੀਂ ਮੇਰਾ ਇੰਨਾ ਸਾਥ ਦਿੱਤਾ, ਤੁਸੀਂ ਪੈਂਤੀ ਸੌ ਸਬਸਕ੍ਰਾਈਬਰ ਮੇਰੇ ਕੀਤੇ, ਬਹੁਤ ਬਹੁਤ ਤੁਹਾਡਾ ਧੰਨਵਾਦ ਆ। ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ। ਪੁਰਾਣੀਆਂ ਵੀਡੀਓ ਵੀ ਜ਼ਰੂਰ ਦੇਖਿਆ ਕਰੋ ਦੋਸਤੋ। ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਬਿਸਕੁਟ ਵੀ ਦੇਣੇ ਦੋਸਤੋ ਆਪਾਂ ਬੱਚਿਆਂ ਨੂੰ। ਦੇਖ ਸਕਦੇ ਹੋ ਬੱਚੇ ਪ੍ਰਸ਼ਾਦਾ ਛਕਦੇ ਪਏ ਆ। ਦੋਸਤੋ, ਹੁਣ ਬੱਚਿਆਂ ਨੇ ਪ੍ਰਸ਼ਾਦਾ ਛਕ ਲਿਆ ਆ, ਤਾਂ ਹੁਣ ਆਪਾਂ ਬੱਚਿਆਂ ਨੂੰ ਦੇਣ ਲੱਗੇ ਆ ਬਿਸਕੁਟ। ਤੁਸੀਂ ਦੇਖ ਸਕਦੇ ਹੋ ਕੋਈ ਕਹਿੰਦਾ ਮੈਂ ਰੈੱਡ ਵਾਲੇ ਲੈਣੇ, ਕੋਈ ਕਹਿੰਦਾ ਮੈਂ ਬਲੂ ਵਾਲੇ ਲੈਣੇ ਆ। ਦੇਖ ਸਕਦੇ ਹੋ ਹੁਣ ਆਪਾਂ ਬੱਚਿਆਂ ਨੂੰ ਬਿਸਕੁਟ ਵੰਡਦੇ ਪਏ ਆ।